ਦੇ ਭੰਗਾਲੀ ਕਲਾ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਇੱਥੇ ਜ਼ਹਿਰੀਲੀ ਸ਼ਰਾਬ ਪੀਂਨ ਕਰਕੇ ਕਾਫੀ ਮੌਤਾਂ ਹੋਈਆਂ ਨੇ ਨਾਲ ਵਾਲੇ ਪਿੰਡ ਦੇ ਵਿੱਚ ਵੀ ਦੇਖੋ ਇਹ ਜਿਹੜਾ ਸਿਲਸਿਲਾ ਹੈ ਇਹ ਅੱਜ ਦਾ ਨਹੀਂ ਹੈ ਸਰਕਾਰ ਕੋਈ ਵੀ ਹੋਵੇ ਪ੍ਰਸ਼ਾਸਨ ਕਿਸੇ ਦਾ ਵੀ ਹੋਵੇ ਹੁਸ਼ਿਆਰਪੁਰ ਦੇ ਵਿੱਚ ਵੀ ਕਾਫੀ ਪਹਿਲਾਂ ਹੋਇਆ ਸੀ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕਿ ਹਾਲ ਸਰਕਾਰ ਨੇ ਕਿਹਾ ਕਿ ਇਸ ਚੀਜ਼ ਤੇ ਐਸੀ ਰੋਕ ਲਗਾ ਦਿੱਤੀ 2020 ਦੇ ਵਿੱਚ ਤਰਨਤਾਰਨ ਅੰਮ੍ਰਿਤਸਰ ਤੇ ਬਟਾਲਾ ਦੇ ਵਿੱਚ ਕਾਫੀ ਸੰਖਿਆ ਦੇ ਵਿੱਚ ਲੋਕ ਮਰ ਗਏ ਸੀਗੇ ਕਈ ਵਿਅਕਤੀਆਂ ਦੀਆਂ ਅੱਖਾਂ ਦੀਆਂ ਰੋਸ਼नियां ਚਲੀਆਂ ਗਈਆਂ ਸੀ ਪਰਮਾਨੈਂਟ ਠੀਕ ਹੈ ਨਾ ਮੌਤ ਵੀ ਹੋਈ ਰੋਸ਼ਨੀ ਵੀ ਗਈ ਉਦੋਂ ਕਾਂਗਰਸ ਦੀ ਸਰਕਾਰ ਸੀ 2020 ਦੀ ਗੱਲ ਹੈ ਰਾਜਨੀਤੀ ਉਦੋਂ ਵੀ ਹੋਈ ਰਾਜਨੀਤੀ ਉਦੋਂ ਵੀ ਹੋਈ ਤੇ ਰਾਜਨੀਤੀ ਹੀ ਚੱਲਦੀ ਆ ਰਹੀ ਹੈ ਕਿ ਸਾਡੀ ਸਰਕਾਰ ਆਊਗੀ ਤੇ ਕਰ ਦਵਾਂਗੇ ਸਾਡੀ ਸਰਕਾਰ ਆਉਗੀ ਉਹ ਕਰ ਦਵਾਂਗੇ ਪਿਛਲੇ ਸਾਲ ਦੇਖੋ ਮਾਰਚ ਮਹੀਨੇ ਦੇ ਵਿੱਚ ਸੰਗਰੂਰ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਮੌਤ ਹੋਈ ਜਿਹੜੀ ਰੀਲੀ ਸਰਪ ਕਰਕੇ ਤੇ ਇਹ ਸਾਡਾ ਅੰਮ੍ਰਿਤਸਰ ਜ਼ਿਲ੍ਹਾ ਹੈ ਦੇਖੋ ਦੁਬਾਰਾ ਇਧਰ 2020 ਦੇ ਵਿੱਚ ਅੰਮ੍ਰਿਤਸਰ ਤਰਨਤਾਰਨ ਬਟਾਲਾ 24 ਮਾਰਚ ਦੇ ਵਿੱਚ ਸੰਗਰੂਰ ਤਾਂ ਹੁਣ ਫਿਰ ਦੇਖੋ ਅੰਮ੍ਰਿਤਸਰ ਜ਼ਿਲ੍ਹਾ ਹਲਕਾ ਪਾਵੇਂ ਮਜੀਠਾ ਹੈ ਕੋਈ ਵੀ ਹਲਕਾ ਹੋਵੇ ਜੀ ਇਹਦੇ ਵਿੱਚ ਮੈਂ ਇਹੀ ਕਹਾਂਗਾ ਕਿ ਜਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤਾ ਸੀ ਹੂੰ 2021 ਦੇ ਵਿੱਚ ਉਦੋਂ ਸਾਰੇ ਲੋਕਾਂ ਨੂੰ ਇਹ ਉਮੀਦ ਹੋ ਗਈ ਸੀ ਕਿ ਦੁਬਾਰਾ ਇਸ ਤਰੀਕੇ ਦਾ ਕੁਝ ਹੋਣਾ ਨਹੀਂ ਹੈ ਤੁਸੀਂ ਵਿਖੇ ਹੋਗੇ ਜੋ ਪਿਛਲਾ ਸੈਸ਼ਨ ਸਤੰਬਰ ਮਹੀਨੇ ਦੇ ਵਿੱਚ ਹੋਇਆ ਸੀ ਉਹਦੇ ਵਿੱਚ ਮਾਨਯੋਗ ਸਪੀਕਰ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਮੈਨੂੰ ਪੁੱਛਿਆ ਸੀ ਤਾਂ ਮੈਂ ਸਪਸ਼ਟ ਕਿਹਾ ਸੀ ਕਿ ਸਰਕਾਰ ਤਾਂ ਮਾਫੀਆ ਵਾਲੇ ਚਲਾਉਂਦੇ ਨੇ ਸਰਕਾਰਾਂ ਬਦਲਦੀਆਂ ਨੇ ਲੇਕਿਨ ਸਰਕਾਰਾਂ ਚਲਾਉਣ ਦੀ ਜ਼ਿੰਮੇਵਾਰੀ ਕਿਹਨਾਂ ਦੀ ਹੁੰਦੀ ਹੈ ਮਾਫੀਆ ਦੀ ਹੁੰਦੀ ਹੈ ਸਭ ਤੋਂ ਅਹਿਮ ਗੱਲ ਤੋਂ ਨੂੰ ਮੈਂ ਇਹ ਕਹਾਂਗਾ ਦੇਖੋ ਜਦੋਂ ਕੋਈ ਵੀ ਸਰਕਾਰ ਬੰਦੀ ਹੈ ਤੇ ਸਾਡਾ ਸੰਵਿਧਾਨ ਹੈ ਜਿਵੇਂ ਬਾਬਾ ਸਾਹਿਬ ਭੀਮਰਾ ਅੰਬੇਡਕਰ ਜੀ ਦੀ ਗੱਲ ਕਰਦੇ ਹਾਂ ਔਰ ਸੰਵਿਧਾਨ ਦੀ ਗੱਲ ਕਰਦੇ ਹਾਂ ਉਹਨਾਂ ਦੇ ਨਾਂ ਤੇ ਰਾਜਨੀਤੀ ਕਰਦੇ ਹਾਂ ਇੱਕ ਛੋਟਾ ਸਾਹ ਸਵਾਲ ਮੈਂ ਪੰਜਾਬ ਵਿਧਾਨ ਸਭਾ ਦੇ ਵਿੱਚ ਕੀਤਾ ਸੀ ਕਾਪੀ ਮੈਂ ਨਾਲ ਲੈ ਕੇ ਆਇਆ ਹਾਂ 2000 2022 ਜਦੋਂ ਸਾਡੀ ਸਰਕਾਰ ਬਣੀ ਸੀ ਤੁਸੀਂ ਦੇਖ ਸਕਦੇ ਹੋ 113 ਨੰਬਰ ਸਵਾਲ ਇਹ ਜੀ 113 ਨੰਬਰ ਸਵਾਲ ਇਹ 2022 ਬਜਟ ਸੈਸ਼ਨ ਦਾ ਹੈ ਜੀ ਇਹਦਾ ਅਜ ਤੱਕ ਜਵਾਬ ਨਹੀਂ ਆਇਆ ਰੋਕਦਾ ਕੌਣ ਹੈ ਤੁਸੀਂ ਦੱਸੋ ਜਵਾਬ ਸਵਾਲ ਮੇਰਾ ਕੀ ਸੀਗਾ ਕੀ ਸਾਲ 2020 ਦੇ ਵਿੱਚ ਅੰਮ੍ਰਿਤਸਰ ਤਰਨਤਾਰਨ ਅਤੇ ਬਟਾਲਾ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਜੋ ਮੌਤਾਂ ਹੋਈਆਂ ਸਨ ਅਤੇ ਜਨਾਂ ਦੀਆਂ ਅੱਖਾਂ ਦੀਆਂ ਰੋਸ਼ਟੀਆਂ ਚਲੀਆਂ ਗਈਆਂ ਸਨ ਕੀ ਉਸ ਸੰਬੰਧ ਵਿੱਚ ਸਰਕਾਰ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ ਜੇਕਰ ਹਾਂ ਤਾਂ ਉਸ ਦੇ ਵੇਰਵੇ ਦਿੱਤੇ ਜਾਣਗੇ। ਕਦੇ ਵਿੱਚ ਕੋਈ ਵੱਡੀ ਗੱਲ ਤਾਂ ਹੈ ਨਹੀਂ ਜੀ। ਪੰਜਾਬ ਵਿਧਾਨ ਸਭਾ ਦੇ ਵਿੱਚ ਮੇਰਾ ਸਵਾਲ ਹੈ ਜੀ। 2022 ਦਾ 2025 ਆ ਗਿਆ। ਰੋਕਦਾ ਕੌਣ ਹੈ? ਅੱਜ ਤੱਕ ਇਹਦਾ ਜਵਾਬ ਨਹੀਂ ਆਇਆ। ਕਿਉਂ? माफिया ਦਾ ਜੋਰ ਹੈ ਨਹੀਂ ਜੀ ਰੋਕਦਾ ਮਾਫੀਆ ਹੈ ਕਿ ਇਹਦਾ ਜਵਾਬ ਨਹੀਂ ਦੇਣਾ ਹੈ ਜੀ ਸੰਵਿਧਾਨ ਦੇ ਵਿੱਚ ਕਾਨੂੰਨ ਹੈ ਕਿ ਕੋਈ ਵੀ ਸਵਾਲ ਜੇਕਰ ਵਿਧਾਨ ਸਭਾ ਦੇ ਵਿੱਚ ਕੀਤਾ ਜਾਂਦਾ ਹੈ ਤਾਂ ਉਹਦਾ ਜਵਾਬ ਦੇਣਾ ਜ਼ਰੂਰੀ ਹੁੰਦਾ ਹੈ ਜੋ ਪ੍ਰਸ਼ਾਸਨ ਹੈ ਵਿਧਾਨ ਸਭਾ ਦੇ ਪ੍ਰਤੀ ਉੱਤਰਦਾਈ ਹੁੰਦਾ ਉਹਦੀ ਜਿਮਵਾਰੀ ਬੰਦੀ ਹੈ ਵਿਧਾਨ ਸਭਾ ਦੇ ਪਰ ਇਹ ਸੰਵਿਧਾਨ ਹੈ ਜੀ ਲੇਕਿਨ ਜੇਕਰ ਤੁਸੀਂ ਜਵਾਬ ਹੀ ਨਹੀਂ ਦੇ ਰਹੇ ਹੋ ਵਿਧਾਨ ਸਭਾ ਨੂੰ ਸਵਾਲ ਪਾਵੇਂ ਮੇਰਾ ਹੈ ਲੇਕਿਨ ਜਵਾਬ ਤਾਂ ਵਿਧਾਨ ਸਭਾ ਨੂੰ ਦੇਣਾ ਹੈ ਨਹੀਂ ਵਿਧਾਨ ਸਭਾ ਦੇ ਵਿੱਚ ਜਾ ਕੇ ਤੁਸੀਂ ਦੋ ਇਹ ਪ੍ਰਸ਼ਾਸਨ ਦੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਕੀ ਕਹਿਣਾ ਚਾਹੁੰਦੇ ਕਿ ਸਰਕਾਰ ਮੈਂ ਦੇਖੋ ਮੇਰੀ ਗੱਲ ਤਾਂ ਸੁਣੋ ਨਾ ਮੇਰੀ ਗੱਲ ਸੁਣੋ ਨਾ ਮੈਂ ਸਪਸ਼ਟ ਕਿਹਾ ਜੀ 4 ਸਤੰਬਰ 2024 ਨੂੰ ਜਦੋਂ ਸਪੀਕਰ ਸਾਹਿਬ ਨੇ ਮੈਨੂੰ ਪੁੱਛਿਆ ਕਿਸੇ ਥਾਣੇਦਾਰ ਦੀ ਗੱਲ ਕੀਤੀ ਸੀ ਫਰੀਦਕੋਟ ਦੀ ਗੱਲ ਕੀਤੀ ਸੀ ਉਹਨਾਂ ਨੇ ਆਪਣੇ ਹਲਕੇ ਦੀ ਗੱਲ ਕੀਤੀ ਸੀ ਤਾਂ ਮੈਂ ਸਪਸ਼ਟ ਉਹਨਾਂ ਨੂੰ ਕਿਹਾ ਕਿ ਮਾਫੀਆ ਚਾਹੇ ਲੈਂਡ ਮਾਫੀਆ ਹੈ ਸੈਂਡ ਮਾਫੀਆ ਹੈ ਲਿਕਰ ਮਾਫੀਆ ਹੈ ਡਰਗ ਮਾਫੀਆ ਹੈ ਇਹ ਮਾਫੀਆ ਹੀ ਸਰਕਾਰਾਂ ਨੂੰ ਚਲਾਉਂਦਾ ਹੈ ਜੀ ਤੇ ਚਲਾਉਂਦਾ ਆ ਰਿਹਾ ਹੈ ਉਸੇ ਕੜੀ ਦੇ ਵਿੱਚ ਇਹ ਮਾਫੀਆ ਨੇ ਰੋਕਿਆ ਹੋਇਆ ਹੈ ਜੀ ਇਸ ਚੀਜ਼ ਨੂੰ ਇਸ ਚੀਜ਼ ਨੂੰ ਮਾਫੀਆ ਨੇ ਰੋਕਿਆ ਹੋਇਆ ਹੈ ਕਿ ਜੇਕਰ ਮੰਨ ਲਓ ਅਸੀਂ ਵਿਧਾਨ ਸਭਾ ਦੇ ਵਿੱਚ ਸਵਾਲ ਕਰਦੇ ਹਾਂ ਤੇ ਸਵਾਲ ਦਾ ਜਵਾਬ ਸਰਕਾਰ ਵੱਲੋਂ ਵਿਧਾਨ ਸਭਾ ਨੂੰ ਜਾਣਾ ਹੁੰਦਾ ਹੈ ਜੀ ਵਿਧਾਨ ਸਭਾ ਦੇ ਵਿੱਚ ਇਹਦਾ ਜਵਾਬ ਦੇਣਾ ਹੁੰਦਾ ਹੈ ਲੇਕਿਨ ਅੱਜ ਤੱਕ ਨਹੀਂ ਆਇਆ ਦੇਖੋ 113 ਨੰਬਰ ਸਵਾਲ ਨੰਬਰ ਸੇਮ ਹੁੰਦਾ ਹੈ 113 ਹੈ ਤੇ ਪੂਰੇ 5 ਸਾਲ 1 2 3 4 ਕਰਕੇ ਜੋ ਸਵਾਲ ਜਾਂਦੇ ਨੇ ਨੰਬਰਿੰਗ ਹੈ ਇਹ ਤਾਂ ਕਿਤਾਬ ਦੀ ਮੈਂ ਫੋਟੋਸਟੱਟ ਕਾਪੀ ਤੁਹਾਨੂੰ ਲੈਂਦੀ ਹੈ ਕਿਤਾਬ ਤਾਂ ਵੱਡੀ ਹੈ ਤੇ ਲੇਕਿਨ ਦੇਖੋ ਇਹਦਾ ਜਵਾਬ આજ ਤੱਕ ਨਹੀਂ ਆਇਆ ਮੇਰਾ ਸਵਾਲ ਹੈ ਜੀ 113 ਨੰਬਰ ਸਵਾਲ ਉਹ ਮੈਂ ਬਾਰ ਬਾਰ ਪੁੱਛਦਾ ਹਾਂ ਕਿ ਜਵਾਬ ਕਿਉਂ ਨਹੀਂ ਹੁੰਦਾ ਜਦੋਂ 2024 ਦੇ ਵਿੱਚ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਕਰਕੇ ਮੌਤਾ ਹੋਈਆਂ ਸੀਗੀਆਂ ਉਦੋਂ ਵੀ ਮੈਂ ਕਿਹਾ ਕਿ ਮੈਨੂੰ ਮੇਰੇ ਪੁਰਾਣੇ ਸਵਾਲ ਦਾ ਹੀ ਜਵਾਬ ਦੇ ਦਿਓ ਜਵਾਬ ਆ ਜਾਵੇ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੋਊਗੀ ਜੇਕਰ ਜਵਾਬ ਆ ਜਾਵੇ ਇਹ 마ਫੀਆ ਰੁਕਦਾ ਹੈ ਤੇ ਸ਼ਾਸਨ ਤੇ 마ਫੀਆ ਦਾ ਅਧਿਕਾਰ ਹੈ ਜੀ ਦੂਸਰੀ ਗੱਲ ਜਿਹੜੀ ਪੁਲਿਸ ਹੈ ਖਾਸ ਕਰਕੇ ਮੈਂ ਇੱਥੇ ਦੀ ਗੱਲ ਕਰਾਂਗਾ ਜ਼ਿਲ੍ਹਾ ਅਮ੍ਰਿਤਸਰ ਹੈ ਜੋ ਸਾਡੀ ਮੁਕਾਮੀ ਪੁਲਿਸ ਹੈ ਲੋਕਲ ਪੁਲਿਸ ਹੈ ਇਹ ਵੀ 마ਫੀਆ ਵਾਲੇ ਹੀ ਚਲਾ ਰਹੇ ਹਨ 마ਫੀਆ ਦਾ ਆਧਿਪੱਤ ਹੈ ਜੀ ਇਸ ਪੁਲਿਸ ਦੇ ਉੱਤੇ ट्रांसफर किसकी कि एस एच ओ कि लगना है डीएसपी कि शराब माफिया तय करता है जी लैंड माफिया तय करता है जी। माफिया तय करता है ते दी मिली भुगतान मैं स्पष्ट जो अमृतसर खास करके देखो देहात का एरिया है, जो दी है तो जो इतनी पुलिस है अंडर काम करोगे एक बारी अमृतसर एक बहुत बड़े पैलेस के बटाला रोड ती है ਫਾਇਰਿੰਗ ਹੋਈ ਸੀ ਰਾਤ ਦੇ ਟਾਈਮ ਕਿਸੇ ਐਨਰਾਈ ਦਾ ਚੱਲ ਰਿਹਾ ਸੀ ਨਾ ਦੋ ਗਰੁੱਪਾਂ ਦੀ ਲੜਾਈ ਜੀ ਆਪਸ ਦੇ ਵਿੱਚ ਦੋ ਗਰੁੱਪਾਂ ਦੀ ਲੜਾਈ ਤੇ 1.5 200 ਰਾਉਂਡ ਗੋਲੀਆਂ ਚਲਾਈਆਂ ਗਈਆਂ ਜੀ ਕਿਉਂ ਸ਼ਰਾਬ ਦਾ ਹੀ ਜੋੜ ਹੈ ਨਹੀਂ ਕੁਝ ਵੀ ਨਹੀਂ ਹੋਇਆ ਹਰ ਵਿਅਕਤੀ ਉਦੋਂ ਵੀ ਕੈਪਟਨ ਸਾਹਿਬ ਸੀਗੇ ਉਹ ਤਰਨ ਤਰਨ ਪੁਲਿਸ ਲਾਈਨ ਦੇ ਵਿੱਚ 2020 ਦੇ ਵਿੱਚ ਆਏ ਕੁਝ ਪੈਸੇ ਵੰਡ ਕੇ ਚਲੇ ਗਏ ਮੁਆਵਜ਼ਾ ਦੇ ਰੂਪ ਦੇ ਵਿੱਚ ਜਾਂ ਉਹਨਾਂ ਨੇ ਕਈ ਐਲਾਨ ਇਸ ਤਰ੍ਹਾਂ ਦੇ ਕੀਤੇ ਕਈ ਲੋਕਾਂ ਨੂੰ ਸਸਪੈਂਡ ਕੀਤਾ ਗਿਆ ਉਹਨਾਂ ਨੂੰ ਦੇਖੋ ਅੱਜ ਜਾ ਕੇ ਸਾਰੇ ਚੰਗੇ ਚੰਗੇ ਪੋਸਟ ਤੇ ਲੱਗੇ ਹੋਣਗੇ ਜੀ ਤਾਂ ਜਦੋਂ ਔਖੇ ਪਰੋਖੇ ਕੀਤਾ ਜਾਂਦਾ ਹੈ ਮੀਡੀਆ ਨੂੰ ਦਿਖਾਉਣ ਵਾਸਤੇ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਫਲਾਣੇ ਨੂੰ ਸਸਪੈਂਡ ਕਰ ਦਿੱਤਾ ਗਿਆ ਫਲਾਣੇ ਨੂੰ ਡਿਸਮਿਸ ਕਰ ਦਿੱਤਾ ਗਿਆ ਲੇਕਿਨ ਸਾਲ ਬਾਅਦ ਉਹਨਾਂ ਦੇ ਬਾਰੇ ਜਾ ਕੇ ਪਤਾ ਕਰੋ ਫਿਰ ਦੁਬਾਰਾ وہی ਲੋਕ ਉੱਥੇ ਹੀ ਜਾ ਕੇ ਲੱਗ ਜਾਂਦੇ ਨੇ ਜੀ ਮੇਰਾ ਇਹ ਕਹਿਣਾ ਹੈ ਕਿ ਇਸ ਚੀਜ਼ ਨੂੰ ਰਾਜਨੀਤਿਕ ਰੰਗਤ ਨਾ ਦੇ ਕੇ ਤੋਸ ਕਰਵਾਈ ਕਰਨੀ ਚਾਹੀਦੀ ਹੈ ਜੀ ਮੈਂ ਹੁਣ ਦੇਖੋ ਵਿਧਾਨ ਸਭਾ ਦੇ ਵਿੱਚ ਲਿਖਾਂਗਾ ਮਾਨਯੋਗ ਸਪੀਕਰ ਸਾਹਿਬ ਨੂੰ ਕਿ ਇਸ ਮੁੱਦੇ ਦੇ ਉੱਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਬਹਿਸ ਹੋਣੀ ਚਾਹੀਦੀ ਹੈ 2020 ਤੋਂ ਲੈ ਕੇ 2024 ਸੰਗਰੂਰ ਤੇ ਇਹ ਜਿਹੜਾ ਅੰਮ੍ਰਿਤਸਰ ਦਾ ਜ਼ਹਿਰੀਲੇ ਕਾਂਡ ਦਾ ਜਿਹੜਾ ਹੋਇਆ ਹੈ ਇਹਦੇ ਉੱਤੇ ਮੈਂ ਅੱਜ ਹੀ ਚਿੱਠੀ ਲਿਖਾਂਗਾ ਮਾਨਯੋਗ ਸਪੀਕਰ ਸਾਹਿਬ ਨੂੰ ਕਿ ਇਹਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ ਕਿ ਇਹ ਮਾਫੀਆ ਹੈ ਕੌਣ ਜੀ ਮਾਫੀਆ ਤਾਂ ਹੈ ਨਾ ਜੇਕਰ ਮੌਤ ਹੋ ਰਹੀ ਹੈ ਮਾਫੀਆ ਹੈ ਤਾਂ ਮਾਫੀਆ ਸਾਹਮਣੇ ਆਣਾ ਚਾਹੀਦਾ ਹੈ ਜੀ ਇਸ ਚੀਜ਼ ਵਾਸਤੇ ਕਿਉਂ ਕਿਉਂਕਿ ਹਰ ਸਰਕਾਰ ਜੋ ਹੁੰਦੀ ਹੈ ਉਹ ਵਿਧਾਨ ਸਭਾ ਦੇ ਪ੍ਰਤੀ ਉੱਤਰਦਾਇੀ ਹੁੰਦੀ ਹੈ ਸਰ ਤੁਹਾਡੇ ਮੁਤਾਬਿਕ ਜਿਹੜੇ ਹੁੰਦੇ ਐਸਪੀ ਤੇ ਐਸਐਚਓ ਮੈਂ ਦੇਖੋ ਡੀਐਸ ਮੈਂ ਮਾਨਜੋਗ ਡੀਜੀਪੀ ਸਾਹਿਬ ਦੇ ਨਾਲ ਗੱਲ ਕੀਤੀ ਹੈ ਔਰ ਮੈਂ ਹਮੇਸ਼ਾ ਕਰਦਾ ਹਾਂ ਜੇ ਦੋ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਜਾਂ ਕੁਝ ਹੁੰਦਾ ਹੈ ਤਾਂ ਮੈਂ ਕਰਦਾ ਹਾਂ ਚੰਗੇ ਅਫਸਰ ਨੇ ਸਾਡੇ ਡੀਜੀਪੀ ਸਾਹਿਬ ਕੇਵਲ ਡੀਐਸਪੀ ਤੇ ਐਸਐਚਓ ਤੇ ਗੱਲ ਸੁਟਕੇ ਨਹੀਂ ਹੁੰਦਾ ਹੈ ਜੀ ਡੀਆਈਜੀ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ ਜੀ ਉਹੀ ਡੀਆਈਜੀ ਇੱਥੇ ਐਸਐਸਪੀ ਸੀਗਾ ਉਹੀ ਇੱਥੇ ਜਾ ਕੇ ਲੱਗ ਗਿਆ ਜੀ ਉਹ ਕਰ ਕੀ ਰਿਹਾ ਹੈ ਜੀ ਤਰਕਿਰ ਰਿਹਾ ਹੈ ਜੀ ਤੁਸੀਂ ਸਵੇਰ ਤੋਂ ਸ਼ਾਮ ਤੱਕ ਜਾ ਕੇ ਡੀਆਈਜੀ ਦੇ ਦਫਤਰ ਦੇ ਵਿੱਚ ਜਾ ਕੇ ਦੇਖੋ ਐਸਐਸਪੀ ਦਾ ਦਫਤਰ ਰਾਜਨੀਤੀ ਦਾ ਅਖਾੜਾ ਬਣਿਆ ਹੋਇਆ ਹੈ ਜੀ ਤਾਂ ਸਿਰਫ ਡੀਆਈ ਡੀਐਸਪੀ ਤੇ ਐਸਐਸਓ ਤੇ ਗੱਲ ਨਹੀਂ ਸੁਣਨਾ ਚਾਹੀਦਾ ਹੈ ਤੇ ਥਾਣੇਦਾਰ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਸਰ ਜੀ ਦਾ ਹੋਸ਼ ਕਰਵਾਇ ਹੋਣੀ ਚਾਹੀਦੀ ਹੈ ਸਰ ਜੀ ਦਾ ਹੋਸ਼ ਲਾ ਜਿਨੇ ਕੱਲ ਕਿਹਾ ਸੀ ਕਿ ਜਿਹੜਾ ਆਪਣਾ ਹੌਲਦਾਰ ਤੋਂ ਲੈ ਕੇ ਡੀਜੀਪੀ ਤੱਕ ਜਿੰਨਾ ਮਹੀਨਾ ਜਾਦਾ ਨਹੀਂ ਮੇਰੇ ਗੱਲ ਸੁਣੋ ਸਾਡੇ ਡੀਜੀਪੀ ਸਾਹਿਬ ਬਹੁਤ ਚੰਗੇ ਅਫਸਰ ਨੇ ਔਰ ਅਸੀਂ ਉਹਨਾਂ ਦੇ ਨਾਲ ਕੰਮ ਵੀ ਕੀਤਾ ਦੇਖੋ ਖਾਸ ਕਰਕੇ ਜਦੋਂ ਮੈਂ ਨੌਕਰੀ ਛੱਡੀ ਸੀ ਤਾਂ ਮੇਰੇ ਡਾਇਰੈਕਟ ਮਤਲਬ ਰਿਪੋਰਟਿੰਗ ਅਫਸਰ ਵਹੀ ਸੀਗੇ ਜਿਨ੍ਹਾਂ ਨੂੰ ਮੈਂ ਰਿਪੋਰਟ ਕਰਦਾ ਸੀ ਲੇਕਿਨ ਹੁੰਦਾ ਕਿ ਹੈ ਜਦੋਂ ਕੋਈ ਵੀ ਦਫ਼ਤਰ ਰਾਜਨੀਤੀ ਦਾ ਅਖਾੜਾ ਬਣ ਜਾਂਦਾ ਹੈ ਤੁਸੀਂ ਜਿਸ ਦਫ਼ਤਰ ਇਥੇ ਦਾ ਥਾਣਿਆਂ ਦੇ ਵਿੱਚ ਜਾਓ ਥਾਣੇ ਵੀ ਰਾਜਨੀਤੀ ਦਾ ਅਖਾੜਾ ਬਣੇ ਹੋਏ ਨੇ ਐਸਐਸਪੀ ਦਫ਼ਤਰ ਤੁਸੀਂ ਚਲੇ ਜਾਓ ਉਹ ਰਾਜਨੀਤੀ ਦਾ ਅਖਾੜਾ ਡੀਆਈਜੀ ਆਈਜੀ ਦਾ ਦਫ਼ਤਰ ਜਾ ਕੇ ਦੇਖੋ ਰਾਜਨੀਤੀ ਦਾ ਅਖਾੜਾ ਠੀਕ ਹੈ ਔਜਲਾ ਸਾਹਿਬ ਨੇ ਜੋ ਗੱਲ ਕੀਤੀ ਹੈ ਉਹਨਾਂ ਨੇ ਮੇਰਾ ਨਾਂ ਵੀ ਲਿਆ ਹੈ ਮੇਰੀ ਤਾਰੀਫ਼ ਵੀ ਕੀਤੀ ਹੈ ਚੰਗੀ ਗੱਲ ਹੈ कि इस तरह का कोई भी पब्लिक इंपोर्टेंस का मुद्दा ना तो सियासत तो ऊपर उठ के काम करना चाहिए है सियासत तो ऊपर उठ के कोई गल करनी चाहिए है पुलिस है प्रशासन है यह जरा महकमा है देखो ये शुरू तो ही जो सरकार दे महकमे ने यह तो बहुत करप्ट महकमा है जी करप्ट महकमा है तो महकमे दे मंत्री के खिलाफ क्यों नहीं कार्रवाई होनी चाहिए है जेकर दो हज़ार भी दो हज़ार ਭਗਵੰਤ ਮਾਨ ਸਾਹਿਬ ਕਹਿ ਰਹੇ ਸੀਗੇ ਕਿ ਕੈਪਟਨ ਸਾਹਿਬ ਦੇ ਖਿਲਾਫ ਤੁਸੀਂ ਮਰਡਰ ਦਾ ਮੁਕਦਮਾ ਦਰਜ ਕਰੋ ਕਾਗਜ਼ ਮੇਰੇ ਕੋਲ ਹੈ ਜੀ ਉਹਨਾਂ ਦਾ ਬਿਆਨ ਦੇਖੋ ਸੋਸ਼ਲ ਮੀਡੀਆ ਤੇ ਕਿ ਮੁਕਦਮਾ ਦਰਜ ਹੋਣਾ ਚਾਹੀਦਾ ਹੈ ਕੈਪਟਨ ਅਮਿੰਦਰ ਸਿੰਘ ਦੇ ਖਿਲਾਫ ਤਾਂ ਹੁਣ ਤਾਂ ਤੁਹਾਡੀ ਸਰਕਾਰ ਹੈ ਨਾ ਆਪਣੀ ਜ਼ੁਬਾਨ ਤੇ ਹੀ ਤੁਸੀਂ ਆ ਜਾਓ ਆਪਣੀ ਜ਼ੁਬਾਨ ਤੇ ਹੀ ਤੁਸੀਂ ਕੰਪਲੇਂਟਸ ਕਰੋ ਉਸ ਚੀਜ਼ ਦੀ ਤੇ ਜੋ ਦੋਸ਼ੀ ਹਨ ਉਹਦੇ ਖਿਲਾਫ ਕਾਰਵਾਈ ਕਰੋ ਮੈਂ ਤੇਹੀ ਕਹਾਂਗਾ ਸਰਕਾਰ ਫੇਲ ਹੈ ਸਾਡੀ ਆਪਣੀ ਸਰਕਾਰ ਹੈ ਜਦੋਂ ਕੇਜਰੀਵਾਲ ਸਾਹਿਬ ਆਏ ਸਨ ਮੇਰੀ ਜੁਆਇਨਿੰਗ ਹੋਈ ਸੀ ਉਦੋਂ ਸਾਰੇ ਪੰਜਾਬ ਨੂੰ ਅੰਮ੍ਰਿਤਸਰ ਨਹੀਂ ਸਾਰੇ ਪੰਜਾਬ ਨੂੰ ਪਤਾ ਲੱਗਿਆ ਸੀ ਕਿ ਹੁਣ ਇਹ ਸਭ ਕਾਰੋਬਾਰ ਨਹੀਂ ਚੱਲ ਰਹਾ ਹੈ ਉਹਨਾਂ ਨੇ ਆਪ ਕਿਹਾ ਸੀ ਕਿ ਮਾਫੀਆ ਕੌਣ ਹੈ ਤਾਂ ਕੁਮਰ ਵਿਜੇ ਪ੍ਰਤਾਪ ਸਿੰਘ ਦੇ ਕੋਲ ਲਿਸਟ ਹੈ ਜੀ ہمارے ਪਾਸ ਕੁਮਰ ਵਿਜੇ ਪ੍ਰਤਾਪ ਇੱਕ ਜਾਬਾਦ ਪੁਲਿਸ ਅਫਸਰ ਹੈ ਜੀ ਠੀਕ ਹੈ ਅੱਜ ਦੇਖੋ ਮੈਂ ਜਦੋਂ ਵੇਖਦਾ ਹਾਂ ਕਿ ਸਾਡੀ ਪਾਰਟੀ ਦੇ ਵਿੱਚ ਸਾਡੀ ਸਰਕਾਰ ਦੇ ਵਿੱਚ ਮਾਫੀਆ ਵਾਲੇ ਜਾ ਕੇ ਮੈਂ ਤਾਂ ਬਹੁਤ ਸਾਈਡ ਦੇ ਵਿੱਚ ਹੋ ਜਾਂਦਾ ਹਾਂ ਹਰ ਮਾਫੀਆ ਸਾਡੀ ਪਾਰਟੀ ਦਾ ਹਿੱਸਾ ਬਣ ਗਿਆ ਹੈ ਹਰ ਮਾਫੀਆ ਗੈਂਗਸਟਰ ਸਾਡੀ ਸਰਕਾਰ ਦਾ ਹਿੱਸਾ ਸਾਡੀ ਪਾਰਟੀ ਦਾ ਹਿੱਸਾ ਤਾਂ ਸਾਨੂੰ शर्मिंदगी भी आती है अफसोस भी होंगे है कि असी भी उस पार्टी के बिच हाँ उसका एक तरीके कहो सरकार हिस्सा नहीं हाँ लेकिन सरकार तो साड़ी पार्टी का ही है नी तो जो माफिया है वो, वो देखो, उना देखो, उना देखो देखो सिक्योरिटी कमांडो उन्होंने चल रहे हैं चाहे शराब माफिया है लैंड माफिया है जो कोई व्यक्ति आज सेफ नहीं है जी सेफ नहीं रह गया है तो इस करके मैं कह विधानसभा का सैशन बुलाया जाए और पूरा ਇਸ ਕੋਈ ਟਾਈਮ ਲਿਮਿਟ ਨਾ ਹੋਵੇ ਜੋ ਜਿੰਨਾ ਜਿੰਨਾ ਬੋਲਣਾ ਚਾਹੇ ਉਹਨੂੰ ਬੋਲਣ ਦਿੱਤਾ ਜਾਵੇ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਇਸ ਮਾਫੀਆ ਨੂੰ ਸਾਹਮਣੇ ਲਿਆਂਦਾ ਜਾਵੇ ਉਦੋਂ ਦੁੱਧ ਮੈਂ ਇਹ ਕਿਹਾ ਸੀ 4 ਸਤੰਬਰ 2024 ਨੂੰ 6-8 ਮਹੀਨਾ ਹੋਇਆ ਕਿ ਤੁਸੀਂ ਸੈਸ਼ਨ ਇੱਕ ਦਿਨ ਦਾ ਰੱਖੋ ਐਸੇ ਮੁੱਦਤੇ ਮਾਫੀਆ ਦੁੱਧ ਚਾਹੇ ਕੋਈ ਵੀ ਮਾਫੀਆ ਕਿਉਂ ਨਾ ਹੋਵੇ ਜੀ ਤੇ ਇਸ ਮੁੱਦਤੇ ਫਿਰ ਮੈਂ ਦੁਬਾਰਾ ਮੰਗ ਕਰਾਂਗਾ ਰਾਜਨੀਤੀ ਨਹੀਂ ਹੋਣੀ ਚਾਹੀਦੀ ਹੈ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ ਸਰ ਪੁਲਿਸ ਅਫਸਰ ਜਿਹੜੇ ਆ ਸਸਪੈਂਡ ਕੀਤੇ ਗਏ ਆ ਦੇਖੋ ਮੈਂ ਉਦੋਂ ਵੀ ਕਿਤੇ ਗਏ ਸੀ ਸੁਣੋ ਹਰਪਾਲ ਸਿੰਘ ਟੀਮਾ ਤੁਸੀਂ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਇਸ ਮੁੱਦੇ ਤੇ ਅਸਤੀਫਾ ਦੇਣਾ ਮੇਰੀ ਗੱਲ ਸੁਣੋ ਇਸਤੀਫਾ ਤੇ ਇਸਤੀਫਾ ਤੇ ਦੇਖੋ ਅੱਜ ਇਸਤੀਫਾ ਦਿਲਵਾ ਦੋ ਦੇਖੋ ਇਹ ਇਸਤੀਫਾ ਦੇਣਾ ਕੋਈ ਹੱਲ ਨਹੀਂ ਹੈ ਇਸਤੀਫਾ ਤਾਂ ਤੁਰੰਤ ਦੇ ਦੇਣਾ ਚਾਹੀਦਾ ਸੀ ਜੀ ਇਸਤੀਫਾ ਤਾਂ ਤੁਰੰਤ ਦੇ ਦੇਣਾ ਚਾਹੀਦਾ ਸੀ ਜਦੋਂ ਸੰਗਰੂਰ ਦੇ ਵਿੱਚ ਹੋਇਆ ਸੀ ਉਦੋਂ ਵੀ ਦੇ ਦੇਣਾ ਚਾਹੀਦਾ ਸੀ ਇਸ ਤਿਫੇ ਦੇਖੋ ਮੋਰਲ ਗਰਾਉਂਡ ਤੇ ਹੁੰਦਾ ਹੈ ਅਸੀਂ ਇਸ ਤਿਫੇ ਦੀ ਮੰਗ ਨਹੀਂ ਕਰਦੇ ਹਾਂ ਜੀ ਇਸ ਤਿਫਾ ਦਾ ਮੋਰਲ ਗਰਾਉਂਡ ਤੇ ਹੁੰਦਾ ਹੈ ਤੇ ਜੇਕਰ ਮੋਰਲ ਮੋਰਲ ਗਰਾਉਂਡ ਹੁੰਦਾ ਤਾਂ ਤੁਰੰਤ ਇਸਤਫਾ ਦੇਣਾ ਚਾਹੀਦਾ ਸੀ ਆਪਣੇ ਆਪ ਹੋਣਾ ਚਾਹੀਦਾ ਸੀ ਉਹਦੀ ਅਸੀਂ ਮੰਗ ਨਹੀਂ ਕਰਦੇ ਅਸੀਂ ਤਾਂ ਮਾਫੀਆ ਨੂੰ ਉਜਾਗਰ ਕਰਨਾ ਚਾਹੁੰਦੇ ਹਾਂ ਕਿ ਉਹ ਮਾਫੀਆ ਕੌਣ ਹੈ ਉਸਿਆਰਪੁਰ ਦੇ ਵਿੱਚ ਭਾਵੇਂ ਮੰਨ ਲਓ ਸਰਕਾਰ ਕਿਸੇ ਦੀ ਵੀ ਹੋਵੇ 2020 ਦਾ ਤਮੇ ਤੁਹਾਨੂੰ ਦਿਖਾ ਰਿਹਾ ਨਾ ਮੇਰਾ ਪ੍ਰਸ਼ਨ ਹੈ 2020 ਦਾ ਸਾਡੀ ਸਰਕਾਰ 2000 ਮਤਲਬ 21 ਦੇ ਵਿੱਚ ਮੈਂ ਜੁਆਇਨ ਕੀਤਾ ਸੀ 22 ਦੇ ਵਿੱਚ ਸਰਕਾਰ ਬਣੀ ਸੀ 2020 ਦਾ ਆਕੜਾ ਮੈਨੂੰ ਨਹੀਂ ਮਿਲ ਰਿਹਾ ਕਿਉਂ ਨਹੀਂ ਮਿਲ ਰਿਹਾ ਜੀ ਤਾਂ ਉਹ ਲੋਕ ਕਿੱਥੇ ਗਏ ਜੀ ਜਿਨ੍ਹਾਂ ਦੇ ਖਿਲਾਫ ਮੁਕਦਮੇ ਦਰਜ ਹੋਏ ਹੁਣ ਵੀ ਮੈਨੂੰ ਸੁਣਨ ਦੇ ਵਿੱਚ ਆਇਆ ਹੈ ਅੱਜ ਅਖਬਾਰ ਦੇ ਵਿੱਚ ਆਇਆ ਹੈ ਕਿ ਮੁਕਦਮਾ ਦਰਜ ਹੋ ਗਿਆ ਹੈ ਜੀ ਫੁਲਾਣੇ ਫੁਲਾਣੇ ਲੋਕਾਂ ਤੇ ਤਾਂ 6 ਮਹੀਨੇ ਬਾਅਦ ਤੁਸੀਂ ਦੇਖਣਾ ਉਹੀ ਲੋਕ ਇਹੀ ਕਾਰੋਬਾਰ ਕਰਨਗੇ ਜੀ ਸਾਰਾ ਕੁਝ ਦੇਖੋ ਇਹ ਮਾਫੀਆ ਦਾ ਜੋਰ ਹੈ ਤੇ ਇਸ ਦੇ ਉਤੇ ਵਿਧਾਨ ਸਭਾ ਦੇ ਵਿੱਚ ਜ਼ੋਰਦਾਰ ਬਹਿਸ ਹੋਣੀ ਚਾਹੀਦੀ ਹੈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤਾਜੋ ਇਹ ਕਦੋਂ ਤੱਕ ਸਿਲਸਿਲਾ ਚੱਲਦਾ ਰਹੇਗਾ ਜੀ ਅੱਜ ਮੈਨੂੰ ਦੇਖੋ ਮੈਂ ਦੇਖੋ ਥੋੜਾ ਸੇ ਹੈਜੀਟੇਟ ਕਰਦਾ ਸੀ ਕਿ ਮੈਂ ਨਹੀਂ ਆਉਣਾ ਚਾਹੁੰਦਾ ਸੀ ਲੇਕਿਨ ਲੋਕਾਂ ਦਾ ਫੋਨ ਮੈਨੂੰ ਬਾਰ-ਬਾਰ ਆਉਂਦਾ ਸੀ ਦੇਖੋ ਇਸ ਸੰਤ ਬਾਬਾ ਮਲਕੀ ਤਨਤ ਜੀ ਜੋ ਤੁੰਨਾ ਸਾਹਿਬ ਜੋ ਬਲਮੀਕੀ ਤਿਰਥ ਆਪਣਾ ਹੈ ਤੇ ਉੱਥੇ ਦੇ ਸਰਪ੍ਰਸਤ ਸਾਡੇ ਉਮ ਪ੍ਰਕਾਸ਼ ਗੱਬਰ ਸਾਹਿਬ ਬਾਬਾ ਜੀ ਮੈਨੂੰ ਲੈ ਕੇ ਆਏ ਕਿ ਤੁਸੀਂ ਚੱਲਣਾ ਜ਼ਰੂਰ ਹੈ ਕਿ ਦੇਖੋ ਅਸੀਂ ਆਗੇ ਕੁਝ ਕਰ ਨਹੀਂ ਸਕਦੇ ਅਸੀਂ ਆਗੇ ਕੁਝ ਨਹੀਂ ਕਰ ਸਕਦੇ ਨਾ ਹੀ ਅਸੀਂ ਰਾਜਨੀਤੀ ਕਰਨੀ ਹੈ ਇਸ ਮੁੱਦੇ ਤੇ ਤਾਂ ਬਾਬਾ ਜੀ ਲੈ ਕੇ ਆਏ ਮੈਨੂੰ ਮੈਂ ਸੋਚ ਰਿਹਾ ਸੀ ਕਿ ਮੈਂ ਮੈਂ ਜਾਣਕਾਰੀ ਲੈ ਕੇ ਮੈਂ ਇਸ ਸਾਰੇ ਘਟਨਾਕ੍ਰਮ ਤੇ ਮੇਰੀ ਨਜ਼ਰ ਜ਼ਰੂਰ ਸੀਗੀ ਲੇਕਿਨ ਮੈਂ ਨਹੀਂ ਚਾਹੁੰਦਾ ਸੀ ਕਿ ਮੈਂ ਜਾਵਾਂਗਾ ਤਾਂ ਲੋਕ ਕਹਣਗੇ ਕਹਣਗੇ ਕਿ ਦੇਖੋ ਜੀ ਇਹ ਵੀ ਰਾਜਨੀਤੀ ਕਰਨ ਵਾਸਤੇ ਆ ਗਿਆ ਲੇਕਿਨ ਬਾਬਾ ਜੀ ਨੇ ਕਿਹਾ ਕਿ ਨਹੀਂ ਚੱਲਣਾ ਜ਼ਰੂਰੀ ਹੈ ਆਪਣੇ ਲੋਕ ਨੇ ਜੀ ਆਪਣੇ ਲੋਕਾਂ ਨੂੰ ਮਿਲਣਾ ਜ਼ਰੂਰੀ ਹੈ ਤਾਂ ਮੈਂ ਆਇਆ ਹਾਂ ਠੀਕ ਹੈ ਕਿ ਨਹੀਂ ਸਰ 2020 ਦਾ ਜਿਹੜਾ ਇਨਸਾਫ ਨਹੀਂ ਹੁਣ ਤੱਕ ਮਿਲ ਸਕੇ ਆਪ ਤੁਸੀਂ ਆਈਪੀਐਸ ਅਫਸਰ ਰਹੇ ਹੋ ਕੀ ਲੱਗਦਾ ਹੈ ਆਉਣ ਵਾਲੇ ਸਮੇਂ 'ਚ ਜਿਹੜੇ ਨਿਰਦੋਸ਼ ਮੈਂ ਤਾਂ ਹੀ ਕਹ ਰਿਹਾ ਨਾ ਕਿ ਵਿਧਾਨ ਸਭਾ ਦੇ ਵਿੱਚ ਮੈਂ ਅੱਜ ਹੀ ਚਿੱਠੀ ਲਿਖਾਂਗਾ ਮਾਨਯੋਗ ਸਪੀਕਰ ਸਾਹਿਬ ਨੂੰ ਅੱਜ ਹੀ ਕਿ ਇਸ ਮੁੱਦੇ ਦੇ ਉੱਤੇ ਬਹਿਸ ਕਰਾਈ ਜਾਵੇ ਸਪੈਸ਼ਲ ਸੈਸ਼ਨ ਬੁਲਾਇਆ ਜਾਵੇ ਔਰ ਬਸ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੈ ਕੌਣ ਬੰਦਾ ਜੀ ਸਾਮਣੇ ਲਿਆਂਦਾ ਜਾਵੇ ਵਿਧਾਨ ਸਭਾ ਦੇ ਸਾਹਮਣੇ ਉਸ ਤੋਂ ਉੱਪਰ ਕੋਈ ਸੰਸਥਾ ਨਹੀਂ ਹੈ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ ਪਾਰਲੀਮੈਂਟ ਸਭ ਤੋਂ ਵੱਡੀ ਸੰਸਥਾ ਹੁੰਦੀ ਹੈ ਤੇ ਸਟੇਟ ਦੇ ਵਿੱਚ ਵਿਧਾਨ ਸਭਾ ਉੱਥੇ ਲਿਆਂਦਾ ਜਾਵੇ ਇਹ ਹੈ ਕੌਣ ਜੀ ਇਹ ਕੌਣ ਲੋਕ ਨੇ ਜੋ ਰਾਜ ਚਲਾ ਰਹੇ ਨੇ ਮੈਂ ਉੱਥੇ ਕਿਹਾ ਸੀ ਕਿ ਕੇਂਦਰ ਦੀ ਸਰਕਾਰ ਹੁੰਦੀ ਹੈ ਰਾਜ ਦੀ ਸਰਕਾਰ ਹੁੰਦੀ ਹੈ ਤੇ ਕਾਰਪੋਰੇਸ਼ਨ ਪੰਚਾਇਤ ਉਹ ਵੀ ਇੱਕ ਲੋਕਲ ਗਵਰਨਮੈਂਟ ਕਿਹਾ ਜਾਂਦਾ ਹੈ ਉਹ ਵੀ ਸਰਕਾਰ ਹੁੰਦੀ ਹੈ ਉਸ ਤੋਂ ਉੱਪਰ ਮਾਫੀ ਦੀ ਸਰਕਾਰ ਹੁੰਦੀ ਹੈ ਤੇ ਇਹ ਸਾਰਾ ਕੁਝ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਚਾਈ ਸਾਹਮਣੇ ਲੈ ਅੰਦਾਜ਼ਾ ਆਵੇ ਥੈਂਕ ਯੂ ਵੈਰੀ ਥੈਂਕ ਯੂ ਥੈਂਕ ਯੂ